ਮੈਨੂੰ ਕਿਹਾ ਵੀ ਗੁੜ, ਜਿਹੜਾ ਗੁੜ ਬਣਾਉਂਦੇ ਹੋ ਹੁਣ ਕਬੂਤਰਬਾਜੀ ਨੂੰ ਥੋੜਾ ਚੱਲਣ ਲਈ, ਉਹ ਕੀ ਬਣਾਉਂਦੇ ਹੋ?
ਹਾਂ ਜੀ। ਗੁੜ ਵਿੱਚ ਆ ਹੀ ਹੁੰਦਾ ਜੀ, ਬੜੀਆਂ ਇਲਾਇਚੀਆਂ।
ਹਾਂ।
ਜਿੱਕਣਾ ਪਾ ਹੁੰਦਾ ਵਰਕ ਹੈ ਜੀ।
ਕਿੰਨਾ ਗੁੜ ਬਣਾਉਣਾ ਹੋਵੇ, ਉਹਦੇ ਚ ਕਿੰਨੀ ਚੀਜ਼ ਪਾਈ ਆਪਾਂ?
10-10 ਗ੍ਰਾਮ।
10-10 ਗ੍ਰਾਮ ਕਿੰਨੇ ਗੁੜ ਚ?
ਪਾਈਆ ਵਿੱਚ ਜੀ।
ਪਾਈਆ ਗੁੜ ਦੇ ਵਿੱਚ 10-10 ਗ੍ਰਾਮ ਲਾਲਾ ਬਾਈ ਦੱਸਣ ਲੱਗਿਆ। ਸੰਤ ਬਾਈ ਮਾਮੂਪੁਰ, ਲਾਲਾ ਬਾਈ ਇੱਕੋ ਹੀ ਆ, 9 2 ਆ, ਰੂਹਾਂ ਇੱਕ ਆ। ਕਿਉਂ ਜਾਰੀ ਬਾਈ? ਅੱਛਾ, ਕੀ ਕੀ ਪਾਈਏ ਜੀ ਉਹਦੇ ਚ?
ਹਾਂ ਜੀ। ਆਹ ਤਾਂ ਜੀ ਜਿੰਨਾ ਮਰਜ਼ੀ ਮਹਿੰਗਾ ਬਣਾ ਲਓ ਜੀ। ਜੇ ਮਤਲਬ
ਮਹਿੰਗਾ ਹੀ ਮਹਿੰਗਾ ਹੀ ਦੱਸ ਦੇ ਹੁਣ, ਕਬੂਤਰਬਾਜ਼ ਮਹਿੰਗਾ ਨਹੀਂ ਮੰਨਦੇ, ਪਰ ਚੀਜ਼ ਹੋਵੇ।
ਹਾਂ ਜੀ, ਉਹਦੇ ਬਾਅਦ ਭਸਮਾਂ ਪੈਂਦੀਆਂ ਜੀ।
ਕੀ ਕੀ ਪੈਂਦਾ?
ਸੋਨੇ ਦੀ ਭਸਮ।
ਹਾਂ, ਕਿੰਨੀ?
ਸੋਨੇ ਦੇ ਵਰਕ ਉਹ ਥੋੜੇ ਪੈਂਦਾ, ਹਾਂ ਜੀ।
10 ਗ੍ਰਾਮ ਹੀ? ਹਾਂ।
ਤੇ ਉਹਦੇ ਮਾ 10 ਵਰਕ ਪੈਂਦੇ ਸੋਨੇ ਦੇ ਤੇ 20 ਵਰਕ ਚਾਂਦੀ ਦੇ।
ਹੂੰ। ਹੂੰ।
ਬਾਕੀ ਲੌਂਗ, ਕਾਲੀ ਮਿਰਚ, ਇਹ ਸਭ ਬੈਬੂ ਕਰਨੇ ਤੇ ਵਿੱਚ ਸ਼ਹਿਦ।
ਹੂੰ। ਹੂੰ। ਹਾਂ, ਸ਼ਹਿਦ।
ਹਾਂ ਜੀ।
ਅੱਛਾ,
ਫਿਰ ਉਸੇ ਕੋਲ ਕਬੂਤਰ ਦੀ ਜਿਹੜੀ ਮੈਲ ਹੈ ਸਾਰੀ ਚੱਕ ਹੋ ਜਾਂਦੀ ਅੰਦਰ ਤੇ।
ਸ਼ਹਿਦ ਨਾਲ।
ਹਾਂ ਜੀ।
ਸੋਨੇ ਦੇ 10 ਵਰਕ, ਚਾਂਦੀ ਦੇ 20 ਵਰਕ, ਸ਼ਹਿਦ, ਕਾਲੀ ਮਿਰਚ ਤੇ ਲੌਂਗ, ਬੜੀ ਇਲਾਇਚੀ,
20 ਵਰਕ। ਹਾਂ ਜੀ। ਹਾਂ ਜੀ। ਹਾਂ ਜੀ, ਲੌਂਗ, ਬੜੀ ਇਲਾਇਚੀ, ਹਾਂ ਜੀ, ਦਾਲਚੀਨੀ,
ਦਾਲਚੀਨੀ,
ਇਹ ਚੀਜ਼ਾਂ ਜੀ। ਆਹ ਤਾਂ ਹੁਣ ਜਿੰਨਾ, ਹਾਂ ਜੀ, ਗੁੜ ਹੈ ਆ, ਮਤਲਬ ਕਿ ਆਮ ਬੰਦਾ ਬਣਾ ਸਕਦਾ ਜੀ।
ਇਹ ਗੁੜ ਆ। ਇਹ ਆਮ ਬੰਦਾ, ਜਿਹੜੇ ਨਵੇਂ ਮੁੰਡੇ ਆ ਕੋਈ ਸਿੱਖਣ ਹੈ ਨਾ, ਤੇ ਇੰਨਾ ਕੁ ਤੁਹਾਡਾ ਜਾਣਕਾਰੀ ਵੀ ਅਗਲਾ ਕਹਿੰਦਾ ਬਾਈ ਵਿੱਕੀ ਸੰਤ ਬਾਈ ਕੋਲੇ ਗਿਆ ਕੋਈ ਗੱਲ।
ਹਾਂ ਜੀ। ਹਾਂ ਜੀ। ਹਾਂ, ਜਿਹੜਾ ਹੁਣ ਮੰਨ ਲਓ ਜੀ ਘਾਹ।